ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਗੁਰਵਿੰਦਰ ਸਿੰਘ। ਤੁਸੀਂ ਦੇਖ ਰਹੇ ਹੋ ਬਾਜਵਾ ਐਂਡ ਸੰਧੂ ਵਲੌਗ। ਕੈਨੇਡਾ ਦੇ ਵਿੱਚ ਮੋਸਟ ਅਵੇਟਡ ਪ੍ਰੋਗਰਾਮ ਨੂੰ ਲੈ ਕੇ ਲੁੱਟ ਸ਼ੁਰੂ ਹੋ ਗਈ ਹੈ। ਗੱਲ ਕਰ ਰਹੇ ਹਾਂ ਕੇਅਰ ਗਿਵਰ ਦੇ ਪ੍ਰੋਗਰਾਮ ਦੀ। ਦਰਅਸਲ ਕੈਨੇਡਾ ਦੇ ਵਿੱਚ ਕੇਅਰ ਗਿਵਰ ਦੇ ਪ੍ਰੋਗਰਾਮ ਨੂੰ ਲੈ ਕੇ ਬਹੁਤ ਕ੍ਰੇਜ਼ ਹੈ। ਕ੍ਰੇਜ਼ ਇਸ ਕਰਕੇ ਹੈ ਕਿ ਤੁਹਾਨੂੰ ਉੱਥੇ ਲੈਂਡਡ ਪੀਆਰ ਮਿਲੇਗੀ, ਯਾਨੀ ਕਿ ਜਦੋਂ ਏਅਰਪੋਰਟ ਤੇ ਉਤਰੋਗੇ ਤੇ ਤੁਹਾਡੇ ਹੱਥ ਵਿੱਚ ਪੀਆਰ ਹੋਵੇਗੀ। ਸੋ ਇਸ ਦਾ ਫਾਇਦਾ ਹੁਣ ਕਈ ਏਜੰਟ ਚੁੱਕਣਾ ਸ਼ੁਰੂ ਕਰ ਚੁੱਕੇ ਨੇ। ਅੱਜ ਦੀ ਵੀਡੀਓ ਦੇ ਵਿੱਚ ਇਸੇ ਟੌਪਿਕ ਤੇ ਗੱਲ ਕਰਾਂਗੇ ਕਿ ਇਹਦੇ ਐਲੀਜੀਬਿਲਿਟੀ ਕ੍ਰਾਈਟੇਰੀਆ ਨੂੰ ਕਿੰਨਾ ਕੁ ਰਿਵੀਲ ਕੀਤਾ ਗਿਆ ਹੈ, ਹੁਣ ਤੱਕ ਇਹਦੀ ਲੇਟੈਸਟ ਅਪਡੇਟ ਕੀ ਹੈਗੀ ਹੈ ਤੇ ਇਸ ਦੇ ਨਾਮ ਦੇ ਉੱਤੇ ਮਾਰਕੀਟ ਦੇ ਵਿੱਚ ਠੱਗੀ ਚੱਲਣੀ ਸ਼ੁਰੂ ਹੋ ਚੁੱਕੀ ਹੈ। ਕਿੰਨੀ ਵੈਕੈਂਸੀ ਹੋਵੇਗੀ, ਕੀ Immigration ਦਾ ਲੈਵਲ ਪਲਾਨ ਹੈ ਨਵੇਂ ਕੇਅਰ ਗਿਵਰ ਪ੍ਰੋਗਰਾਮ ਨੂੰ ਲੈ ਕੇ ਤੇ ਹੁਣ ਤੱਕ ਇਸ ਪ੍ਰੋਗਰਾਮ ਦੇ ਉੱਤੇ ਤਾਜ਼ਾ ਅਪਡੇਟ ਕੀ ਹੈਗੀ ਹੈ। ਜੇਕਰ ਤੁਸੀਂ ਅਪਲਾਈ ਕਰਨਾ ਹੈ ਤਾਂ ਤੁਹਾਡੇ ਲਈ ਕੀ ਐਲੀਜੀਬਿਲਿਟੀ ਕ੍ਰਾਈਟੇਰੀਆ ਹੁਣ ਤੱਕ ਰਿਵੀਲ ਹੋਇਆ ਹੈ ਤੇ ਕੀ information ਆਉਣੀ ਹਾਲੇ ਬਾਕੀ ਹੈ, ਪਰ ਤੁਹਾਨੂੰ ਏਜੰਟ ਦੇ ਵੱਲੋਂ ਬੇਵਕੂਫ ਬਣਾ ਕੇ ਤੁਹਾਡੇ ਤੋਂ ਪੈਸੇ ਵਸੂਲੇ ਜਾ ਰਹੇ ਨੇ। ਸੋ ਅੱਜ ਦੀ ਵੀਡੀਓ ਦੇ ਵਿੱਚ ਇਸੇ ਟੌਪਿਕ ਤੇ ਡਿਸਕਸ਼ਨ ਕਰਨਾ ਹੈ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਇਹ ਤੁਹਾਡਾ ਚੈਨਲ ਹੈ ਜਿੱਥੇ ਸਿਰਫ ਤੁਹਾਡੀ ਗੱਲ ਹੁੰਦੀ ਹੈ, ਪ੍ਰਮੋਸ਼ਨਲ ਕੰਟੈਂਟ ਨਹੀਂ ਅਸੀਂ ਬਣਾਉਂਦੇ। ਕੇਪਸ ਨੋਟ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਵੀਡੀਓ ਸ਼ੁਰੂ ਕਰ ਲੈਂਦੇ ਹਾਂ। ਕੇਅਰ ਗਿਵਰ ਦਾ ਨਵਾਂ ਪ੍ਰੋਗਰਾਮ ਜਿਹੜਾ ਉਹ ਲਾਂਚ ਹੋ ਚੁੱਕਾ ਹੈ, ਪਰ ਹੁਣ ਤੱਕ ਉਹ ਨੋਟੀਫਾਈ ਨਹੀਂ ਹੋਇਆ, ਉਹਦੇ ਅੰਡਰ ਐਪਲੀਕੇਸ਼ਨ ਲੱਗਣੀਆਂ ਸ਼ੁਰੂ ਨਹੀਂ ਹੋਈਆਂ ਤੇ ਉਹਦਾ ਕੰਪਲੀਟ ਐਲੀਜੀਬਿਲਿਟੀ ਕ੍ਰਾਈਟੇਰੀਆ ਜਿਹੜਾ ਉਹ ਵੀ ਰਿਵੀਲ ਨਹੀਂ ਕੀਤਾ ਗਿਆ। ਹੁਣ ਤੱਕ ਕੀ ਅਪਡੇਟ ਹੈ ਤੇ ਏਜੰਟ ਇਹਨੂੰ ਕਿੱਦਾਂ ਦੱਸ ਰਹੇ ਨੇ, ਉਹ ਉਸ ਬਾਰੇ ਡਿਸਕਸ਼ਨ ਕਰਾਂਗੇ। ਪਰ ਸਭ ਤੋਂ ਪਹਿਲਾਂ ਗੱਲ ਕਰ ਲੈਂਦੇ ਹਾਂ ਕਿ ਜਿਹੜਾ ਨਵਾਂ ਪ੍ਰੋਗਰਾਮ ਕੇਅਰ ਗਿਵਰ ਦਾ ਲਾਂਚ ਹੋਇਆ ਹੈ, ਉਸ ਪ੍ਰੋਗਰਾਮ ਨੂੰ ਕੀ ਸ਼ੁਰੂ ਕਰ ਦਿੱਤਾ ਗਿਆ ਜਾਂ ਹਾਲੇ ਨਹੀਂ ਸ਼ੁਰੂ ਕੀਤਾ ਗਿਆ। ਸਭ ਤੋਂ ਪਹਿਲਾਂ ਤੇ ਆਪਾਂ ਇਸ ਬਾਰੇ ਗੱਲ ਕਰਨੀ ਹੈ। ਦਰਅਸਲ ਜਿਹੜਾ ਇਨਹੈਂਸਡ ਕੇਅਰ ਗਿਵਰ ਪ੍ਰੋਗਰਾਮ ਹੈ, ਜਿਹੜਾ ਜੂਨ ਤਿੰਨ ਦੋ ਹਜ਼ਾਰ ਚੌਵੀ ਨੂੰ ਨਿਊਜ਼ ਰਿਲੀਜ਼ ਜਿਹੜੀ ਹੈ ਉਹ Canada dot C A ਦੇ ਉੱਤੇ ਲਾਸਟ ਅਪਡੇਟ ਹੈ ਤੇ ਉਸੇ ਅਪਡੇਟ ਤੇ ਬਿਹਾਫ ਤੇ ਆਪਾਂ ਡਿਸਕਸ਼ਨ ਕਰਾਂਗੇ, ਕਿਉਂਕਿ ਉਹ ਆਫੀਸ਼ੀਅਲ ਅਨਾਉਂਸਮੈਂਟ ਹੈ ਜਿਹੜੀ ਕਿ ਉਹਨਾਂ ਦੀ ਸਰਕਾਰੀ ਵੈਬਸਾਈਟ ਦੇ ਉੱਤੇ ਹੈਗੀ, ਉਹਦੇ ਬਿਹਾਫ ਤੇ ਸਿਰਫ ਆਪਾਂ ਗੱਲ ਕਰਨੀ ਹੈ। ਦਰਅਸਲ ਜਿਹੜਾ ਇਹ ਨਵਾਂ ਪ੍ਰੋਗਰਾਮ ਹੈ, ਇਹਦੇ ਵਿੱਚ ਜਿਹੜਾ ਇਨਹੈਂਸਡ ਕੇਅਰ ਗਿਵਰ ਪਾਇਲਟ ਹੈ, ਇਹ ਜਿਹੜਾ ਹੈ ਇਹਦੇ ਵਿੱਚ ਹੁਣ ਤੁਹਾਡੇ ਕੋਲ ਲੈਂਡਡ ਪੀਆਰ ਹੋਵੇਗੀ ਕਿ ਤੁਸੀਂ ਕੈਨੇਡਾ ਦੇ ਵਿੱਚ ਪਰਮਾਨੈਂਟ ਤੌਰ ਦੇ ਉੱਤੇ ਰਹਿ ਸਕਦੇ ਹੋ ਤੇ ਕੈਨੇਡਾ ਦੇ ਵਿੱਚ ਕੇਅਰ ਗਿਵਰ ਦੀਆਂ ਆਪਣੀਆਂ ਸਰਵਿਸਿਜ਼ ਜਿਹੜੀਆਂ ਨੇ ਉਹ ਦੇ ਸਕਦੇ ਹੋ।
ਹੁਣ ਇਹਦਾ ਜਿਹੜਾ ਐਲੀਜੀਬਿਲਿਟੀ ਕ੍ਰਾਈਟੇਰੀਆ ਦਰਅਸਲ ਹੈ, ਉਹ ਹਾਲੇ ਪੂਰੀ ਤਰ੍ਹਾਂ ਰਿਵੀਲ ਨਹੀਂ ਹੋਇਆ। ਪਹਿਲਾਂ ਮੈਂ ਤੁਹਾਨੂੰ ਦੱਸ ਦੇਣਾ ਕਿੰਨੀ ਕੁ ਇਹਦੀ ਐਲੀਜੀਬਿਲਿਟੀ ਕ੍ਰਾਈਟੇਰੀਆ ਨੂੰ ਲੈ ਕੇ information ਆਈ ਹੈ। ਸਭ ਤੋਂ ਪਹਿਲਾਂ ਇਹ ਹੈ ਕਿ C L B level four ਚਾਹੀਦਾ ਹੈ ਤੁਹਾਨੂੰ, ਯਾਨੀ ਕਿ ਕੈਨੇਡੀਅਨ ਲੈਂਗੁਏਜ ਬੈਂਚਮਾਰਕ, ਯਾਨੀ ਭਾਵੇਂ ਉਹ ਇੰਗਲਿਸ਼ ਦਾ ਹੋਵੇ, ਭਾਵੇਂ ਫ੍ਰੈਂਚ ਦਾ ਤੁਸੀਂ ਟੈਸਟ ਦਿੱਤਾ ਹੈ, ਤੁਹਾਡਾ ਸਕੋਰ ਜਿਹੜਾ ਹੈ ਉਹ C L B level four ਦੇ ਇਕੁਅਲ ਹੋਣਾ ਚਾਹੀਦਾ ਹੈ। ਉਸ ਤੋਂ ਇਲਾਵਾ ਤੁਹਾਡੇ ਕੈਨੇਡਾ ਦੇ ਹਾਈ ਸਕੂਲ ਡਿਪਲੋਮਾ ਦੇ ਬਰਾਬਰ ਜਿਹੜਾ ਤੁਹਾਡਾ ਐਜੂਕੇਸ਼ਨ ਹੋਣਾ ਚਾਹੀਦਾ ਹੈ, ਯਾਨੀ ਕਿ ਪੋਸਟ ਸੈਕੰਡਰੀ ਐਜੂਕੇਸ਼ਨ ਜਿਹੜਾ ਉਹ ਤੁਹਾਡੇ ਕੋਲ ਹੋਣਾ ਚਾਹੀਦਾ ਹੈ। ਉਸ ਤੋਂ ਇਲਾਵਾ ਤੁਹਾਡੇ ਕੋਲ equivalent Canadian high school diploma ਦੇ ਐਜੂਕੇਸ਼ਨ ਹੋਣਾ ਚਾਹੀਦਾ ਹੈ। ਤੁਸੀਂ ਜੇਕਰ ਇੰਡੀਆ ਤੋਂ ਐਜੂਕੇਸ਼ਨ ਲਿਆ ਹੈ ਤਾਂ ਤੁਹਾਡਾ ਉਹ ਐਜੂਕੇਸ਼ਨ ਜਿਹੜਾ ਉਹ ਕੈਨੇਡੀਅਨ ਹਾਈ ਸਕੂਲ ਡਿਪਲੋਮਾ ਦੇ ਇਕੁਇਵਲੈਂਟ ਹੋਣਾ ਚਾਹੀਦਾ ਹੈ। ਉਸ ਤੋਂ ਇਲਾਵਾ ਇੰਡੀਆ ਨਹੀਂ, ਕੈਨੇਡਾ ਤੋਂ ਬਾਹਰ ਜਿੱਥੋਂ ਮਰਜ਼ੀ ਤੁਸੀਂ ਕੀਤਾ ਅਪਲਾਈ, ਉਹਦੇ ਇਕੁਇਵਲੈਂਟ ਟੂ ਹੋਣਾ ਚਾਹੀਦਾ। ਉਸ ਤੋਂ ਇਲਾਵਾ ਰਿਲੀਵੈਂਟ ਫੀਲਡ ਦਾ ਰੀਸੈਂਟ ਜਿਹੜਾ ਹੈ ਉਹ ਤੁਹਾਡੇ ਕੋਲ Experience ਹੋਣਾ ਚਾਹੀਦਾ, ਯਾਨੀ ਕਿ ਤੁਸੀਂ ਕਿਤੇ ਨਾ ਕਿਤੇ ਕੇਅਰ ਗਿਵਰ ਦੀ ਜੌਬ ਕਰਦੇ ਹੋਣੇ ਚਾਹੀਦੇ ਹੋ ਜਾਂ ਉਹ ਤੋਂ ਰਿਲੇਟਡ ਫੀਲਡ ਦੀ ਜੌਬ ਕਰਦੇ ਹੋਣੇ ਚਾਹੀਦੇ ਹੋ। ਉਸ ਤੋਂ ਬਾਅਦ ਤੁਹਾਨੂੰ full time permanent job offer ਜਿਹੜਾ ਹੈ ਉਹ EMPLOYER ਦੇ ਵੱਲੋਂ ਦਿੱਤਾ ਜਾਣਾ ਚਾਹੀਦਾ ਹੈ। ਜਿਹੜਾ EMPLOYER ਤੁਹਾਨੂੰ ਜੌਬ ਆਫਰ ਦੇਵੇਗਾ, ਉਹ ਪੂਰੀ ਤਰ੍ਹਾਂ ਐਲੀਜੀਬਿਲਿਟੀ ਕ੍ਰਾਈਟੇਰੀਆ ਆਪਦਾ ਮੀਟ ਕਰਦਾ ਹੋਵੇ। ਹੁਣ ਉਸ ਤੋਂ ਇਲਾਵਾ ਆ ਮੈਂ ਨੀਚੇ ਦੇਖੋ, ਆ ਲਾਈਨ ਨੂੰ ਹਾਈਲਾਈਟ ਕਰ ਰਿਹਾ, "More information will be available before the full launch of the pilot, including full eligibility criteria and detail on how to apply." ਇਸ ਪਾਇਲਟ ਦੇ ਅੰਡਰ ਫਾਈਲਿੰਗ ਕਿਵੇਂ ਕਰਨੀ ਹੈ, ਇਹਦਾ ਐਲੀਜੀਬਿਲਿਟੀ ਕ੍ਰਾਈਟੇਰੀਆ ਕੰਪਲੀਟ ਕੀ ਹੋਵੇਗਾ, ਹਾਲੇ ਨਹੀਂ ਪਤਾ ਹੈਗਾ। ਯਾਨੀ ਕਿ ਇਸ ਬਾਰੇ ਸਿਰਫ ਇੰਨੀ ਕੁ information ਆਈ ਹੈ ਜਿੰਨੀ ਮੈਂ ਤੁਹਾਨੂੰ ਦੱਸੀ ਹੈ। ਇਸ ਤੋਂ ਇਲਾਵਾ ਹੋਰ ਕੋਈ information ਮਾਰਕੀਟ ਦੇ ਵਿੱਚ ਨਹੀਂ ਹੈਗੀ। ਕਿਸੇ ਨੂੰ ਨਹੀਂ ਪਤਾ ਕਿ I R C C ਨੇ ਇਹਨੂੰ ਕਿੱਦਾਂ ਪ੍ਰੈਜ਼ੈਂਟ ਕਰਨਾ ਤੁਹਾਡੇ ਸਾਹਮਣੇ, ਪਰ ਏਜੰਟ ਆਪਣੇ ਵੱਲੋਂ ਬਨਾਵਟੀ ਤਰੀਕੇ। ਫਿਰ ਗੱਲ ਹੋਈ ਹੈ ਕਿ ਜਦੋਂ ਹਾਲੇ EMPLOYER ਦਾ, ਇਹ ਤੇ EMPLOYEE ਦਾ ਐਲੀਜੀਬਿਲਿਟੀ ਕ੍ਰਾਈਟੇਰੀਆ ਆ ਗਿਆ, EMPLOYER ਦਾ ਐਲੀਜੀਬਿਲਿਟੀ ਕ੍ਰਾਈਟੇਰੀਆ ਜਿਹੜਾ ਉਹ ਕਿਹੜਾ ਹੋਵੇਗਾ, ਸਾਨੂੰ ਨਹੀਂ ਪਤਾ ਹਾਲੇ। ਹੋ ਸਕਦਾ ਹੈ ਕਿ ਜਿਸ EMPLOYER ਦੇ ਬਿਹਾਫ ਤੇ ਤੁਹਾਨੂੰ ਹੁਣੇ ਅਰੇਂਜਮੈਂਟ ਕਰਨਾ ਤੁਸੀਂ ਸ਼ੁਰੂ ਕਰ ਦਿੱਤਾ, ਉਹ EMPLOYER ਜਿਹੜਾ ਹੈ ਉਹ ਐਲੀਜੀਬਲ ਹੀ ਨਾ ਹੋਵੇ ਤੁਹਾਨੂੰ ਹਾਇਰ ਕਰਨ ਵਾਸਤੇ, ਭਾਵੇਂ ਉਹ ਤੁਹਾਡਾ ਕੋਈ ਰਿਸ਼ਤੇਦਾਰ ਹੈ, ਕੋਈ ਵੀ ਹੈਗਾ ਹੈ। ਉਸ ਤੋਂ ਇਲਾਵਾ ਬਹੁਤ ਰੀਲਾਂ ਨੇ ਇਸ ਇਸ ਨੂੰ ਲੈ ਕੇ ਸੋਸ਼ਲ ਮੀਡੀਆ ਤੇ, ਖਾਸ ਕਰਕੇ Instagram ਦੀਆਂ ਉਨਾਹਠ ਸੈਕਿੰਡ ਦੀਆਂ, ਜਿਹਦੇ ਵਿੱਚ ਕਿਹਾ ਜਾ ਰਿਹਾ ਕਿ ਇਸ ਪ੍ਰੋਗਰਾਮ ਦੇ ਲਈ ਡਾਇਰੈਕਟ ਲੈਂਡਡ ਪੀਆਰ ਲੈਣ ਲਈ ਸਾਨੂੰ ਸੰਪਰਕ ਕਰੋ, ਸਾਨੂੰ ਸੰਪਰਕ ਕਰੋ। ਹੁਣ ਮੈਂ ਅੱਗੇ ਵੀ ਦੱਸਦਾ ਕੀ ਕਾਂਡ ਕਰ ਰਹੇ ਨੇ ਏਜੰਟ। ਇਸ ਤੋਂ ਇਲਾਵਾ ਭਾਈ ਕੋਈ information ਨਹੀਂ ਹੈਗੀ। ਜਦੋਂ ਪੂਰੀ information ਆਵੇਗੀ ਤਾਂ ਹੀ ਅਪਲਾਈ ਕਰਿਓ। ਉਸ ਤੋਂ ਪਹਿਲਾਂ ਇੱਕ ਪੰਜੀ, ਇੱਕ ਇੱਕ ਨਵਾਂ ਪੈਸਾ ਵੀ ਤੁਸੀਂ ਕਿਸੇ ਕੋਲ ਵੇਸਟ ਨਹੀਂ ਕਰਨਾ ਹੈਗਾ ਇਸ ਪ੍ਰੋਗਰਾਮ ਨੂੰ ਲੈ ਕੇ, ਕਿਉਂਕਿ ਇਹ ਪ੍ਰੋਗਰਾਮ ਹਾਲੇ ਕੰਪਲੀਟਲੀ ਤੌਰ ਦੇ ਉੱਤੇ ਸਾਹਮਣੇ ਨਹੀਂ ਆਇਆ ਹੈਗਾ। ਹੁਣ ਜਿਹੜਾ ਇਹ ਪ੍ਰੋਗਰਾਮ ਲਾਂਚ ਕੀਤਾ ਗਿਆ ਹੈ, ਜਿਹਨੂੰ ਹਾਲੇ ਨੋਟੀਫਾਈ ਕੀਤਾ ਜਾਣਾ ਹੈ ਫੁੱਲ ਫਲੈਸ਼ ਤੌਰ ਦੇ ਉੱਤੇ, ਉਹਨੂੰ ਲੈ ਕੇ ਮਾਰਕੀਟ ਦੇ ਵਿੱਚ ਕਿੱਦਾਂ ਪ੍ਰਚਾਰਿਆ ਜਾ ਰਿਹਾ, ਸੁਣਿਓ। ਜੇਕਰ ਕਿਸੇ ਕੋਲ ਜੌਬ ਆਫਰ ਹੈਗੀ ਹੈ ਤਾਂ ਉਹ ਤੋਂ ਤਿੰਨ ਚਾਰ ਲੱਖ ਰੁਪਏ ਦੀ ਉਗਰਾਹੀ ਹੋ ਰਹੀ ਹੈ।
ਜਿਹਦੇ ਕੋਲ ਜੌਬ ਆਫਰ ਨਹੀਂ ਹੋ ਰਿਹਾ, ਉਹ ਤੋਂ ਵੀਹ ਵੀਹ ਪੱਚੀ ਪੱਚੀ ਲੱਖ ਦੀ ਉਗਰਾਹੀ ਹੋ ਰਹੀ ਹੈ। ਤੁਹਾਨੂੰ ਪਤਾ ਕੈਨੇਡਾ ਦੇ ਵਿੱਚ ਏਜੰਟ ਦਾ ਕਾਰੋਬਾਰ ਥੋੜਾ ਠੱਪ ਹੋਣ ਵਾਲੇ ਕੰਢੇ ਨੂੰ ਹੈ। ਫਿਰ ਏਜੰਟ ਚਾਹੁੰਦੇ ਹੈ ਕਿ ਭਈ ਜੇ ਉਧਰਲੇ ਪਾਸਿਓਂ ਨਹੀਂ ਗੱਲ ਬਣ ਰਹੀ ਤੇ ਇੱਧਰਲੇ ਪਾਸਿਓਂ ਬਣਾ ਲਈਏ। ਸੋ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਤੁਹਾਨੂੰ ਆਪਣੀ ਜਾਲ ਦੇ ਵਿੱਚ ਫਸਾ ਲੈਂਦੇ ਨੇ। ਇੱਕ ਰੀਅਲਿਸਟਿਕ ਮੈਂ ਤੁਹਾਨੂੰ ਗੱਲ ਕਰਦਾ, ਮੈਂ ਨਾਮ ਨਹੀਂ ਲਵਾਂਗਾ, ਖੈਰ ਜੇ ਉਹ ਵੀਡੀਓ ਦੇਖੇਗਾ ਤੇ ਉਹਨੂੰ ਪਤਾ ਲੱਗ ਜਾਏਗਾ। ਉਹਨੇ ਕਿਸੇ ਫੈਮਿਲੀ ਨੂੰ ਬੁਲਾਇਆ, ਉਹਨਾਂ ਕੋਲ ਸਪਾਂਸਰਸ਼ਿਪ ਹੈਗੀ ਹੈ। ਸਪਾਂਸਰਸ਼ਿਪ ਹੈਗੀ ਦਾ ਮਤਲਬ ਇਹ ਹੋ ਗਿਆ ਕਿ ਉਹਨਾਂ ਦਾ ਜਿਹੜਾ ਰਿਸ਼ਤੇਦਾਰ ਕੈਨੇਡਾ ਦੇ ਵਿੱਚ ਉਹ ਐਲੀਜੀਬਲ ਹੈਗਾ ਇਸ ਇਸ ਲਈ। ਉਹਦੇ ਕੋਲ Experience ਨਹੀਂ ਹੈਗਾ ਜਿਹੜਾ ਇੱਧਰ ਐਪਲੀਕੈਂਟ ਆ। ਉਹਨੂੰ ਇਹ ਕਿਹਾ ਗਿਆ ਕਿ ਤੁਹਾਡਾ ਸਾਰਾ Experience ਬਣਾ ਦਿੱਤਾ ਜਾਵੇਗਾ, ਸਾਰੇ ਡਾਕੂਮੈਂਟ ਦਾ ਅਰੇਂਜਮੈਂਟ ਹੋ ਜਾਵੇਗਾ, ਸਾਰਾ ਕੁਝ ਹੋ ਜਾਵੇਗਾ। ਫਿਰ ਉਹਨੇ ਕਿਹਾ ਜੀ ਪ੍ਰੋਗਰਾਮ ਲਾਂਚ ਤੇ ਹੋ ਗਿਆ ਪਰ ਹਾਲੇ ਤੱਕ ਨੋਟੀਫਾਈ ਨਹੀਂ ਹੋਇਆ, ਫੁੱਲ ਇਹਦਾ ਜਿਹੜਾ ਐਲੀਜੀਬਿਲਿਟੀ ਕ੍ਰਾਈਟੇਰੀਆ ਨਹੀਂ ਆਇਆ, ਕਿਉਂਕਿ ਉਹ ਮੇਰੇ ਨਾਲ ਗੱਲ ਕਰਕੇ ਗਿਆ ਸੀਗਾ। ਉਹਨਾਂ ਕਿਹਾ ਜੀ ਤੁਹਾਨੂੰ ਜਿਹੜਾ ਵੀ ਕੋਈ ਕਹਿ ਰਿਹਾ ਉਹ ਪੜ੍ਹਾ ਰਿਹਾ ਹੈ। ਇਸ ਨੂੰ ਲੈ ਕੇ ਇੰਟਰਨਲ ਸਾਡੇ ਕੋਲ ਸਾਰੀ information ਆ ਗਈ ਆ, ਹਾਲੇ ਨੈੱਟ ਤੇ ਨਹੀਂ ਪਈ। ਇੱਕ ਗੱਲ ਸਮਝਿਓ, ਸਭ ਤੋਂ ਪਹਿਲਾਂ ਜਦੋਂ ਵੀ ਇਹਦਾ ਕੋਈ ਵੀ ਨਵਾਂ ਨੋਟੀਫਿਕੇਸ਼ਨ ਆਵੇਗਾ, Canada dot C A ਤੇ ਇਹਦਾ ਫੁੱਲ ਐਲੀਜੀਬਿਲਿਟੀ ਕ੍ਰਾਈਟੇਰੀਆ ਹੋਵੇਗਾ, ਜਾ ਕੇ ਖੁਦ ਚੈੱਕ ਕਰ ਲਿਓ, ਮੇਰੀ ਵੀ ਲੋੜ ਨਹੀਂ ਹੈਗੀ। ਆ ਜਿੰਨੀ ਕੁ information ਹੈ ਉਹ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਪਾ ਦਾਂਗਾ, ਉੱਥੇ ਜਾ ਕੇ ਪੜ੍ਹ ਲਓ ਕਿ ਹੁਣ ਤੱਕ ਕੀ ਕੁਛ ਇੱਥੇ ਅਪਡੇਟ ਹੈ। ਹਾਲੇ ਪ੍ਰੋਗਰਾਮ ਲਾਂਚ ਹੋ ਚੁੱਕਾ ਹੈ, ਫੁੱਲ ਫਲੈਜ ਤਰੀਕੇ ਦੇ ਨਾਲ ਨੋਟੀਫਾਈ ਨਹੀਂ ਹੋਇਆ, ਇਹਦੇ ਅੰਡਰ ਹਾਲੇ ਕੋਈ ਵੀ ਫਾਈਲ ਨਹੀਂ ਲੱਗ ਸਕਦੀ। ਸੋ ਕਿਸੇ ਦੇ ਕਹਿਣ ਦੇ ਉੱਤੇ ਨਾ ਆਇਓ। ਤੇ ਇੱਕ ਭਾਈ ਸਾਹਿਬ ਇੱਦਾਂ ਦੇ ਵੀ ਹੈ ਜਿਨ੍ਹਾਂ ਨੇ ਦੋ ਲੱਖ ਰੁਪਈਆ ਕਿਸੇ ਨੂੰ ਦੇ ਦਿੱਤਾ ਹੈ, ਤੇ ਉਹਨਾਂ ਦਾ ਮੈਂ ਏਜੰਟ ਦਾ ਨਾਮ ਨਹੀਂ ਲਵਾਂਗਾ, ਪਰ ਉਸ ਏਜੰਟ ਨੇ ਬੜੀ ਚੰਗੀ ਤਰੀਕੇ ਨਾਲ ਉਹਨਾਂ ਨੂੰ ਬੇਵਕੂਫ ਬਣਾਇਆ। ਫਿਰ ਉਸ ਤੋਂ ਬਾਅਦ ਮੇਰੇ ਨਾਲ ਜੋ ਗੱਲ ਕਰ ਰਹੇ ਸੀ, ਦੋ ਮਿੰਟ ਦੀ ਗੱਲ ਹੋਈ, ਉਸ ਤੋਂ ਬਾਅਦ ਉਹਨਾਂ ਕਾਲ ਡ੍ਰੌਪ ਕਰਤੀ, ਉਸ ਤੋਂ ਬਾਅਦ ਉਹਨਾਂ ਨਾਲ ਗੱਲ ਨਹੀਂ ਹੋ ਸਕੀ। ਮੋਹਾਲੀ ਦਾ ਇਹ ਪੂਰਾ ਕੇਸ ਹੈ ਤੇ ਧਿਆਨ ਰੱਖਿਓ, ਚੰਡੀਗੜ੍ਹ ਦੇ ਵਿੱਚ ਤੇ ਜਲੰਧਰ ਦੇ ਵਿੱਚ ਵੀ ਇਸ ਚੀਜ਼ ਨੂੰ ਲੈ ਕੇ ਬਹੁਤ ਬੇਢੰਗੇ ਢੰਗ ਦੇ ਨਾਲ ਲੁੱਟਿਆ ਜਾ ਰਿਹਾ। ਉਮੀਦ ਕਰਦਾ ਵਲੌਗ ਪਸੰਦ ਆਇਆ ਹੋਵੇਗਾ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ। ਤੁਹਾਡਾ ਚੈਨਲ ਹੈ ਜਿੱਥੇ ਤੁਹਾਡੀ ਗੱਲ ਕਰਦੇ ਹਾਂ, ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ ਨੋਟ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome. ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰੋ, ਜਿੰਨਾ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ।